ਤੇ ਨਾ ਇਨਫਲੇਮੇਸ਼ਨ ਹੈਗੀ ਹੈ ਸੋਲਰ ਪਲੈਕਸ ਦੀ। ਆਹ ਸੋਲਰ ਪਲੈਕਸ ਏਰੀਆ ਹੈਗਾ, ਇਹਨਾਂ ਦੀ ਸੋਜ ਕਾਫੀ ਲੰਮੇ ਟਾਈਮ ਦੀ ਬਣੀ ਹੈ। ਇਹਦੇ ਨਾਲ ਨਾਲ ਹੀ ਇੰਟੈਸਟਾਈਨ ਦੇ ਲੈਫਟ ਸਾਈਡ ਆਹ ਜਗ੍ਹਾ ਤੇ ਅਬਸਟਰਕਸ਼ਨ ਬਣੀ ਹੈ, ਕਾਫੀ ਲੰਮੇ ਟਾਈਮ ਦੀ ਹੈ। ਦੇਖੋ, ਹੁਣ ਦੱਬੇ ਤੋਂ ਪੇਨ ਵੀ ਫੀਲ ਕਰਦੇ ਪਏ ਨੇ ਤੇ ਰਾਈਟ ਸਾਈਡ ਤੇ ਵੀ ਹੈ ਇਨਫਲੇਮੇਸ਼ਨ। ਤੇ ਇਹ ਜਿਹੜੀ ਅਬਸੈਸ ਆ, ਅਬਸੈਸ ਕਰਕੇ ਹੀ ਇਹ ਦਿੱਕਤ ਦੇ ਵਿੱਚ ਆ ਰਹੇ ਨੇ। ਵੀਰ ਜੀ, ਤੁਸੀਂ ਕਿੰਨੇ ਟਾਈਮ ਤੋਂ ਪ੍ਰੋਬਲਮ ਦੇ ਵਿੱਚ ਆ ਰਹੇ ਹੋ?
ਹੋਊਗੀ ਪੰਜ ਛੇ ਸਾਲ ਦੀ ਤਕਰੀਬਨ।
ਪੰਜ ਛੇ ਸਾਲ ਦੇ।
ਹਾਂਜੀ।
ਤੇ ਲਗਭਗ ਇਹਦੇ ਵਾਸਤੇ ਟ੍ਰੀਟਮੈਂਟ ਕਿੰਨਾ ਕੁ ਲੈ ਚੁੱਕੇ ਹੋ ਤੁਸੀਂ?
ਟ੍ਰੀਟਮੈਂਟ ਬਹੁਤ ਲਿਆ ਜੀ।
ਤੇ ਕਿਸੇ ਦਵਾਈ ਦੇ ਨਾਲ ਤੁਹਾਡਾ ਪੇਟ ਜਿਵੇਂ ਫੁੱਲਿਆ, ਇਹ ਰਿਲੈਕਸ ਹੋਇਆ ਕਦੇ? ਮਤਲਬ ਕੁਝ ਰਿਲੈਕਸ ਹੋਇਆ ਹੋਵੇ ਵੀ ਹਲਕਾ ਲੱਗਿਆ ਹੋਵੇ ਤੁਹਾਨੂੰ?
ਨਹੀਂ, ਹਲਕਾ ਨਹੀਂ, ਕਸੇ ਰਹਿੰਦਾ, ਟਾਈਟ ਹੀ ਰਹਿੰਦਾ।
ਪੇਟ ਮਤਲਬ ਕਸੇ ਹੀ ਰਹਿੰਦਾ ਹਮੇਸ਼ਾ ਹੀ। ਤਾਂ ਮਤਲਬ ਦਿਮਾਗ ਨੂੰ ਇਹ ਚੀਜ਼ ਰਹਿੰਦੀ ਹੈ ਹਮੇਸ਼ਾ ਹੀ ਵੀ ਪੇਟ ਕਸਾ ਦੇ ਵਿੱਚ ਹੈ।
ਜਦੋਂ ਬਸ ਹੀ ਰੋਟੀ ਖਾ ਲਈ, ਬਸ ਉਦੋਂ ਚੱਕਰ ਆਉਣ ਲੱਗ ਪੈਣੇ।
ਜੀ, ਠੀਕ ਹੈ, ਦਿਮਾਗ ਨੂੰ ਚੱਕਰ ਆਉਂਦੇ ਆ।
ਹਾਂ, ਚੱਕਰ ਆਉਣ ਲੱਗ ਪੈਂਦੇ ਆ।
ਸਟੂਲ ਕਿੰਨੇ ਵਾਰ ਪਾਸ ਆਊਟ ਹੁੰਦਾ ਤੁਹਾਡਾ ਡੇਲੀ?
ਦਸ ਤੋਂ ਬਾਰਾਂ ਤਾਂ ਜਾਣਾ ਹੀ ਪੈਂਦਾ ਜੀ।
ਦਸ ਤੋਂ ਬਾਰਾਂ ਵਾਰ ਡੇਲੀ ਜਾਂਦੇ ਹੋ?
ਹਾਂ, ਜਾਣਾ ਹੀ ਹੈ, ਨੋਰਮਲ ਆਪਾਂ ਰੱਖ ਲਈਏ।
ਠੀਕ ਹੈ। ਉਹਦੇ ਵਿੱਚ ਰੇਸ਼ਾ ਜਾਂ ਬਲੱਡ ਕਿੰਨਾ ਕੁ ਆ ਰਿਹਾ?
ਬਲੱਡ ਤਾਂ ਨਹੀਂ ਆ ਰਿਹਾ, ਰੇਸ਼ਾ ਆ ਰਿਹਾ ਜੀ।
ਓਕੇ, ਰੇਸ਼ਾ ਆ ਰਿਹਾ। ਰੇਸ਼ਾ ਐਵਰੀ ਟਾਈਮ ਆਉਂਦਾ ਜੀ?
ਐਵਰੀ ਟਾਈਮ ਆਉਂਦਾ ਜੀ।
ਓਕੇ। ਦੇਖੋ, ਇਹਨਾਂ ਦੀਆਂ ਗੱਲਾਂ ਤੋਂ ਆਪਾਂ ਨੂੰ ਪਤਾ ਲੱਗਿਆ ਵੀ ਇਹਨਾਂ ਦੀ ਇੰਟੈਸਟਾਈਨਲ ਦੀ ਅਬਸਟਰਕਸ਼ਨ ਹੋਣ ਕਰਕੇ ਕੀ ਪ੍ਰੋਬਲਮ ਆ ਰਹੀ ਹੈ। ਜਿਹੜੀ ਅੰਤੜੀ ਆਪਣਾ ਵਰਕਆਊਟ ਪ੍ਰੋਪਰ ਨਹੀਂ ਕਰ ਰਹੀ। ਅੰਤੜੀ ਦੇ ਵਿੱਚ ਅਬਸੈਸ ਹੋਣ ਕਰਕੇ ਮਤਲਬ ਜਿਹੜੀ ਪ੍ਰੋਬਲਮ ਆ ਰਹੀ ਹੈ, ਆਪਣਾ ਕੰਮ ਸਹੀ ਢੰਗ ਨਾਲ ਕਰ ਨਹੀਂ ਰਹੀ। ਜੋ ਕੁਝ ਖਾ ਰਹੇ ਨੇ ਉਹ ਗਲਾ ਨਹੀਂ ਰਹੀ ਸਹੀ ਢੰਗ ਨਾਲ। ਜਦੋਂ ਸਟੂਲ ਸਹੀ ਢੰਗ ਦੇ ਨਾਲ ਤਿਆਰ ਨਹੀਂ ਹੁੰਦਾ ਤਾਂ ਕੀ ਹੁੰਦਾ, ਜਿਹੜਾ ਮਤਲਬ ਇੰਟੈਸਟਾਈਨ ਦੇ ਵਿੱਚੋਂ ਕਿਤੇ ਨਾ ਕਿਤੇ ਜਿਹੜਾ ਮਿਊਕੋਜਾ ਹੈ ਉਹਦੇ ਵਿੱਚੋਂ ਰੇਸ਼ਾ ਬਣ ਕੇ ਪਾਸ ਆਊਟ ਹੁੰਦਾ ਰਹਿੰਦਾ। ਜਿਵੇਂ ਵੀਰ ਜੀ ਨੇ ਦੱਸਿਆ ਵੀ ਮੈਨੂੰ ਰੇਸ਼ਾ ਆਉਂਦਾ ਰਹਿੰਦਾ ਤੇ ਦਿਨ ਦੇ ਵਿੱਚ ਘੱਟੋ ਘੱਟ ਦਸ ਬਾਰਾਂ ਵਾਰ ਸਟੂਲ ਪਾਸ ਲਈ ਜਾਂਦੇ ਨੇ, ਕਿਉਂਕਿ ਅੰਤੜੀ ਜਦੋਂ ਆਪਦਾ ਕੰਮ ਕਰੂਗੀ ਤਾਂ ਆਪਣੇ ਆਪ ਹੀ ਸੈਟਿੰਗ ਹੋ ਜੂ। ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਇਹ ਗੱਲ ਸਮਝਾਉਣੀ ਚਾਹੁੰਦੇ ਆ ਵੀ ਜਿਹੜਾ ਪੇਟ ਆ, ਜਦ ਇਹ ਸਹੀ ਹੋਊਗਾ ਤੁਸੀਂ ਆਪਣੇ ਆਪ ਸਹੀ ਹੋ ਜਾਣਾ। ਹੁਣ ਬਹੁਤੇ ਪੇਸ਼ੈਂਟ ਇਹ ਚੱਕਰਾਂ 'ਚ ਪੈਂਦੇ ਨੇ, ਦਵਾਈਆਂ ਲਈ ਜਾਂਦੇ ਨੇ। ਜਿਵੇਂ ਹੁਣ ਵੀਰ ਜੀ ਨੇ ਦੱਸਿਆ ਵੀ ਸੱਤ ਸਾਲ ਤੋਂ ਇਹ ਦਵਾਈ ਖਾ ਰਹੇ ਨੇ, ਕਿਤੇ ਖਾ ਲਈ ਕਿਤੇ ਛੱਡਤੀ, ਜਦੋਂ ਛੱਡਦੇ ਨੇ ਪੰਜ ਸੱਤ ਦਿਨ ਬਾਅਦ ਫਿਰ ਐਜ it problem ਆ ਜਾਂਦੀ ਹੈ। ਉਹਦਾ ਮਤਲਬ ਕੀ ਹੈ ਵੀ ਜਦੋਂ ਮੇਨ ਪੁਆਇੰਟ ਤੇ ਕੰਮ ਨਹੀਂ ਹੋਇਆ ਤਾਂ ਉਸ ਕਰਕੇ ਪ੍ਰੋਬਲਮ ਆਉਂਦੀ ਹੈ। ਸਾਡਾ ਇੱਥੇ ਕੀ ਪਰਪਸ ਆ ਇਹ ਸਮਝਾਉਣ ਦਾ ਵੀ ਜਦੋਂ ਇਹ ਚੀਜ਼ ਥੋੜੀ ਸੌਖੀ ਹੋਊਗੀ ਤੁਸੀਂ ਆਪਣੇ ਆਪ ਸੌਖੇ ਹੋ ਜਾਣਾ। ਅਸੀਂ ਟ੍ਰੀਟਮੈਂਟ ਦੇ ਰਹੇ ਹਾਂ ਇਸ ਚੀਜ਼ ਦਾ, ਸੌਖੇ ਹੋ ਰਹੇ ਨੇ ਪੇਸ਼ੈਂਟ। ਤੁਹਾਨੂੰ ਇਸ ਲਈ ਦੱਸ ਰਹੇ ਹਾਂ ਵੀ ਤੁਸੀਂ ਘਰੇ ਬੈਠੇ ਜਿੰਨਾ ਕੁ ਸਾਨੂੰ ਗਿਆਨ ਦਿੱਤਾ ਰੱਬ ਨੇ, ਅਸੀਂ ਤੁਹਾਨੂੰ ਦੱਸ ਰਹੇ ਹਾਂ, ਉਸ ਤਰੀਕੇ ਨਾਲ ਤੁਸੀਂ ਕਰਨਾ ਸ਼ੁਰੂ ਕਰ ਦਿਓ। ਉਹ ਕਰਨ ਦੇ ਨਾਲ ਤੁਸੀਂ ਵੈਸੇ ਹੀ ਸੌਖੇ ਹੋਣ ਲੱਗ ਜਾਓਗੇ। ਸਭ ਤੋਂ ਪਹਿਲਾਂ ਇਹਦੇ ਲਈ ਕਰਨਾ ਕੀ ਹੈ, ਤੁਸੀਂ ਕਿਤੋਂ ਵੀ ਦਵਾਈ ਲੈਂਦੇ ਹੋਵੋ, ਤੁਸੀਂ ਸਰੋਂ ਦਾ ਤੇਲ ਲਓ, ਉਹਦੀ ਮਸਾਜ ਕਰਨੀ ਆ। ਵੈਸੇ ਅਸੀਂ ਇੱਥੇ ਮੈਡੀਕੇਟਡ ਆਇਲ ਤਿਆਰ ਕੀਤਾ ਹੋਇਆ ਇਹਦੇ ਵਾਸਤੇ ਵੀ ਸੋਜ ਛੇਤੀ ਉਤਾਰਦਾ ਉਹ। ਉਹਨੂੰ ਮਸਾਜ ਕਰਨ ਦਾ ਤਰੀਕਾ ਦੱਸਦੇ ਹਾਂ। ਜਿਵੇਂ ਹੁਣ ਆਹ ਸੋਲਰ ਪਲੈਕਸ ਏਰੀਆ, ਇੱਥੋਂ ਤੋਂ ਲੈ ਕੇ ਇੱਥੇ ਤੱਕ, ਇੱਥੋਂ ਤੋਂ ਲੈ ਕੇ ਇੱਥੇ ਤੱਕ, ਇਹਦੀ ਮਸਾਜ ਕਰਨੀ ਆ ਹਥੇਲੀ ਦੇ ਨਾਲ। ਹਥੇਲੀ ਨਾਲ, ਆਹ ਆਪਣੀ ਹਥੇਲੀ ਆ, ਇਹਦੀ ਮਸਾਜ ਇਸ ਤਰੀਕੇ ਨਾਲ ਕਰਨੀ ਆ। ਇਹਨੂੰ ਆਪਾਂ ਪੋਲੇ ਹੱਥ ਨਾਲ ਮਸਾਜ ਕਰਨੀ ਆ, ਜ਼ੋਰ ਨਾਲ ਨਹੀਂ ਕਰਨੀ। ਪੰਦਰਾਂ ਮਿੰਟ ਇਸ ਏਰੀਏ 'ਚ ਲਾਓ। ਉਸ ਤੋਂ ਬਾਅਦ ਜਿਵੇਂ ਆਹ ਪਾਰਟ ਪ੍ਰੋਬਲਮ ਦੇ ਵਿੱਚ ਆ ਵੀਰ ਜੀ ਦਾ, ਇੱਥੇ ਮਸਾਜ ਕਰਨੀ ਆ ਤੁਸੀਂ, ਪੰਦਰਾਂ ਮਿੰਟਸ ਇੱਥੇ ਲਾਣੇ ਆ। ਫਿਰ ਉਸ ਤੋਂ ਬਾਅਦ ਵਿੱਚ ਪੰਦਰਾਂ ਮਿੰਟਸ ਇੱਥੇ ਲਾਓ। ਮਤਲਬ ਸੋਜ ਇਹਨਾਂ ਦੇ ਬਹੁਤ ਜ਼ਿਆਦਾ, ਇਸ ਕਰਕੇ ਪੰਦਰਾਂ ਪੰਦਰਾਂ ਮਿੰਟ ਲਵਾ ਰਹੇ ਆ। ਹੁਣ ਕਈ ਪੇਸ਼ੈਂਟਾਂ ਦੇ ਸੋਜ ਇੱਕ ਸਾਈਡ ਤੇ ਹੁੰਦੀ ਆ, ਘੱਟ ਹੁੰਦੀ ਆ, ਤਾਂ ਘੱਟ ਟਾਈਮ ਲਾਉਣ ਨਾਲ ਸਰ ਜਾਂਦਾ। ਫਿਲਹਾਲ ਵੀਰ ਜੀ ਦੇ ਜਦੋਂ ਪ੍ਰੋਬਲਮ ਜ਼ਿਆਦਾ ਆ ਤਾਂ ਪੰਦਰਾਂ ਪੰਦਰਾਂ ਮਿੰਟ ਸਾਰੇ ਥਾਵਾਂ ਤੇ, ਪੰਤਾਲੀ ਮਿੰਟ, ਫਿਰ ਪੰਜ ਮਿੰਟ ਧੁੰਨੀ ਦੇ ਆਲੇ ਦੁਆਲੇ।
ਲਗਭਗ ਪੰਜਾਹ ਮਿੰਟ ਦੀ ਮਸਾਜ, ਸਿਰਫ ਸਰੋਂ ਦੇ ਤੇਲ ਦੀ ਮਸਾਜ ਕਰਨੀ ਹੈ। ਜਿਹੜਾ ਹੁਣ ਇਹਨਾਂ ਨੂੰ ਅਸੀਂ ਲਾ ਰਹੇ ਹਾਂ, ਉਹ ਲਾ ਰਹੇ ਹਾਂ ਮੈਡੀਕੇਟਡ ਆਇਲ, ਜਿਹਦੇ ਨਾਲ ਕਿ ਛੇਤੀ ਸੋਜ ਨਿਕਲ ਜਾਂਦੀ ਹੈ। ਇਹ ਮਸਾਜ ਕਰਨ ਤੋਂ ਬਾਅਦ ਫਿਰ ਉਸ ਤੋਂ ਬਾਅਦ ਗਰਮ ਪਾਣੀ ਕੱਚ ਦੀ ਬੋਤਲ 'ਚ ਪਾਣਾ। ਉਹ ਪਾ ਕੇ ਗੋਲ ਬੋਤਲ ਕੱਚ ਦੀ ਲੈਣੀ ਆ, ਇਸ ਤਰ੍ਹਾਂ ਫੇਰਨਾ। ਪੰਦਰਾਂ ਮਿੰਟ ਧੁੰਨੀ ਤੋਂ ਉੱਪਰ ਪੋਲੇ ਹੱਥ ਨਾਲ ਫੇਰ ਲੈਣਾ, ਫਿਰ ਉਸ ਤੋਂ ਬਾਅਦ ਵਿੱਚ ਪੰਦਰਾਂ ਮਿੰਟ ਨੀਚੇ, ਯਾਨੀ ਟੋਟਲ ਸੱਤਰ ਮਿੰਟ ਲੱਗਣੇ ਆ ਇਸ ਕੰਮ ਨੂੰ ਪ੍ਰੋਸੈਸ ਕਰਨ ਵਾਸਤੇ, ਕੰਪਲੀਟ ਕਰਨ ਵਾਸਤੇ। ਤਾਂ ਸਵਾ ਘੰਟਾ ਤੋਂ ਲੈ ਕੇ ਡੇਢ ਘੰਟੇ ਦਾ ਪ੍ਰੋਸੈਸ ਇਹਨਾਂ ਦਾ ਬਣਦਾ, ਜੋ ਇਹਨਾਂ ਦੀ ਕੰਡੀਸ਼ਨ ਅੱਜ ਦੀ ਹੈ। ਇਸ ਤਰ੍ਹਾਂ ਦੇ ਪੇਸ਼ੈਂਟ ਜਿਹੜੇ ਆਉਂਦੇ ਨੇ, ਅਸੀਂ ਇਹਨਾਂ ਤੇ ਦੇਖਦੇ ਹਾਂ ਵੀ ਜਿਵੇਂ ਜਿਵੇਂ ਲਗਾਤਾਰ ਇਹ ਮਸਾਜ ਬੋਤਲ ਫੇਰਦੇ ਜਾਂਦੇ ਆ, ਉਵੇਂ ਉਵੇਂ ਉਹ ਜਲਦੀ ਸਹੀ ਹੋਈ ਜਾਂਦੇ ਆ। ਲਗਭਗ ਇਹਨਾਂ ਦੀ ਕੰਡੀਸ਼ਨ ਚਾਰ ਕੁ ਹਫ਼ਤਿਆਂ 'ਚ ਕਵਰ ਹੋ ਕੇ ਸੌਖਾ ਹੋ ਜਾਣਾ ਪੇਟ। ਸਟੂਲ ਜਿਹੜਾ ਦਸ ਵਾਰ ਜਾ ਰਹੇ ਨੇ, ਸਾਡੇ ਤਜਰਬੇ ਮੁਤਾਬਕ ਲਗਭਗ ਇਹਨਾਂ ਦਾ ਦੋ ਕੁ ਹਫ਼ਤਿਆਂ ਦੇ ਵਿੱਚ ਨਾਰਮਲ ਤਿੰਨ ਜਾਂ ਚਾਰ ਵਾਰ ਤੇ ਆ ਜਾਣਾ। ਫਿਰ ਉਸ ਤੋਂ ਬਾਅਦ ਦਵਾਈ ਜਿਵੇਂ ਜਿਵੇਂ ਕੰਡੀਸ਼ਨ ਠੀਕ ਹੁੰਦੀ ਜਾਂਦੀ, ਘਟਾਉਂਦੇ ਜਾਂਦੇ ਹਾਂ ਅਸੀਂ, ਘਟਾ ਕੇ ਫਿਰ ਹੌਲੀ ਹੌਲੀ ਬੰਦ ਕਰ ਦਿੰਦੇ ਹਾਂ। ਤੇ ਮੇਨ ਕਾਜ਼ ਆਫ ਡਿਜ਼ੀਜ਼ ਜਿਹੜਾ ਹੈਗਾ, ਉਹ ਇੰਟੈਸਟਾਈਨ ਦੀ ਆਬਸਟਰਕਸ਼ਨ ਹੈਗੀ ਆ, ਉਹ ਤੁਸੀਂ ਸਮਝ ਹੀ ਚੁੱਕੇ ਹੋ। ਤੇ ਇਸ ਵੀਡੀਓ 'ਚ ਦੱਸੇ ਮੁਤਾਬਕ ਜੇ ਤੁਸੀਂ ਕਰ ਲੈਂਦੇ ਹੋ ਘਰ ਬੈਠੇ, ਦਵਾਈ ਤੁਹਾਡੀ ਕਿਤੋਂ ਵੀ ਚੱਲਦੀ ਹੈ, ਤੁਸੀਂ ਕਾਫੀ ਹੱਦ ਤੱਕ ਵੈਸੇ ਹੀ ਸੌਖੇ ਹੋ ਜਾਓਗੇ, ਕਿਉਂਕਿ ਅੰਤੜੀ ਜਿਹੜੀ ਹੈਗੀ ਹੈ, ਜਦੋਂ ਸੌਖੀ ਹੋਣ ਲੱਗ ਗਈ ਤਾਂ ਉਹਦੇ ਨਾਲ ਤੁਸੀਂ ਆਪਣੇ ਆਪ ਸੌਖੇ ਹੋ ਜਾਣਾ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ।